ਠਾਕੁਰ ਦੁਆਰਾ ਮੰਦਿਰ ਤੇ ਪਿਛਲੇ ਦਿਨੀ ਕੀਤੇ ਗਏ ਗ੍ਰਨੇਡ ਹਮਲੇ 'ਚ ਸ਼ਾਮਿਲ ਦੋ ਦੋਸ਼ੀਆਂ ਵਿੱਚੋਂ ਇੱਕ ਨੂੰ ਪੁਲਿਸ ਮੁਕਾਬਲੇ ਵਿੱਚ ਢੇਰ ਕੀਤੇ ਜਾਣ ਤੇ ਜਗਤ ਗੁਰੂ ਅਸ਼ਨੀਲ ਜੀ ਮਹਾਰਾਜ ਅਤੇ ਹੋਰ ਸੰਗਠਨਾਂ ਦੇ ਨੁਮਾਇੰਦਿਆਂ ਨੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦਾ ਧੰਨਵਾਦ ਕਰਦਿਆਂ ਡੀਸੀਪੀ ਆਲਮ ਵਿਜੇ ਸਿੰਘ, ਏਸੀਪੀ ਵੈਸਟ ਸ਼ਿਵਦਰਸ਼ਨ ਸਿੰਘ ਅਤੇ ਥਾਣਾ ਛੇਹਰਟਾ ਦੇ ਮੁੱਖ ਅਫਸਰ ਇੰਸਪੈਕਟਰ ਵਿਨੋਦ ਸ਼ਰਮਾ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਮਾਜ ਸੇਵਕ ਮਨਦੀਪ ਸਿੰਘ ਮੰਨਾ, ਜ਼ਿਲ੍ਹਾ ਭਾਜਪਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਬਲਬੀਰ ਸਿੰਘ ਬੱਬੀ, ਰਾਕੇਸ਼ ਸ਼ਰਮਾ, ਰਾਜਕੁਮਾਰ ਜੂਡੋ, ਦੀਪਕ ਕੁਮਾਰ, ਕੁਮਾਰ ਦਰਸ਼ਨ, ਸ਼ਸ਼ੀ ਗਿੱਲ ਸਮੇਤ ਅਧਿਕਾਰੀ ਮੌਜੂਦ ਸਨ।
ਸਾਡੀ ਪੰਜਾਬ ਪੁਲਿਸ, ਕਮਿਸ਼ਨਰ ਸਾਹਿਬ, ਡੀਐਸਪੀ ਸਾਹਿਬ ਸ਼ਿਵਦਰਸ਼ਨ ਜੀ, ਐਸਐਚਓ ਵਿਨੋਦ ਜੀ, ਉਹਨਾਂ ਦੀ ਪੂਰੀ ਟੀਮ ਨੂੰ ਮੈਂ ਵਧਾਈ ਦਿੰਦਾ ਆ। ਨਾਲ ਹੀ ਮੈਂ ਇਹ ਗੱਲ ਕਹਾਂਗੀ, ਸਾਡੀ ਜਿਹੜੀ ਪੰਜਾਬ ਪੁਲਿਸ ਆ, ਉਹਨਾਂ ਦੇ ਹੌਸਲੇ ਬੁਲੰਦ ਆ। ਜਿਹੜਾ ਵੀ ਸਿਰ ਚੁੱਕੇਗਾ ਜਾਂ ਅੱਤਵਾਦੀ ਸਿਰ ਚੁੱਕੇਗਾ, ਉਹਦੇ ਵਾਸਤੇ ਸਾਡੀ ਪੰਜਾਬ ਪੁਲਿਸ ਉਹਨਾਂ ਦਾ ਸਿਰ ਨੱਪਣ ਵਾਸਤੇ ਬਿਲਕੁਲ ਤਿਆਰ ਬੈਠੀ ਆ।
ਇਹ ਮੈਂ ਤਾਂ ਸਮਝਦਾ ਵਾਂ ਕਿ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੋਈ। ਉੱਦਣ ਅਰਦਾਸ ਕਰਕੇ ਤੁਰੇ ਸੀ ਕਿ ਪਰਮਾਤਮਾ ਸਾਨੂੰ ਸ਼ਕਤੀ ਦੇਵੇ, ਅਸੀਂ ਇਸ ਕੇਸ ਨੂੰ ਜਲਦੀ ਟਰੇਸ ਕਰੀਏ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੀਏ। ਪਰਮਾਤਮਾ ਨੇ ਇਹਦੇ ਵਿੱਚ ਸਾਡੀ ਬੜੀ ਮਦਦ ਕੀਤੀ ਹੈ। ਸਾਡੇ ਮਾਨਯੋਗ ਸੀ ਐਮ ਸਾਹਿਬ ਵੱਲੋਂ, ਡੀ ਜੀ ਪੀ ਸਾਹਿਬ ਵੱਲੋਂ ਅਤੇ ਸਾਡੇ ਮਾਨਯੋਗ ਸੀ ਪੀ ਸਾਹਿਬ ਵੱਲੋਂ ਇਹ ਜਿਹੜੀ ਜ਼ੀਰੋ ਟੋਲਰੈਂਸ ਨੀਤੀ ਆ ਕ੍ਰਾਈਮ ਦੇ ਅਗੇਂਸਟ, ਉਹਦੇ ਤਹਿਤ ਅਸੀਂ ਇਹਨਾਂ ਅਪਰਾਧੀਆਂ 'ਤੇ ਜਿਹੜੀ ਕਾਰਵਾਈ ਕੀਤੀ ਹੈ।
ਅੱਜ ਮੰਦਰ ਕਮੇਟੀ ਵੱਲੋਂ ਪੁਲਿਸ ਨੂੰ ਸਨਮਾਨਿਤ ਦਾ ਜਿਹੜਾ ਇੱਥੇ ਸਮਾਗਮ ਰੱਖਿਆ ਗਿਆ ਸੀਗਾ, ਪਰ ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਸਾਨੂੰ ਇਹ ਗਰੰਟੀ ਚਾਹੀਦੀ ਹੈ ਪੰਜਾਬੀਆਂ ਨੂੰ, ਜਿਹੜੇ ਅਸੀਂ ਦੇਸ਼ ਵਾਸੀ ਹਾਂ, ਕਿ ਅੱਗੇ ਤੋਂ ਇਹ ਕੰਮ ਨਹੀਂ ਹੋਣਾ। ਇਹ ਨਹੀਂ ਤਰੀਕਾ ਹੋਣਾ ਚਾਹੀਦਾ ਕਿ ਅੱਜ ਤੁਸੀਂ ਫੜ ਲਿਆ, ਫਿਰ ਕੱਲ੍ਹ ਨੂੰ ਵਾਰਦਾਤ ਹੁੰਦੀ, ਫਿਰ ਤੁਹਾਨੂੰ ਸਨਮਾਨਿਤ ਕਰੀਏ। ਸੋ ਇਹਦੇ ਜਿਹੜੇ ਕਾਰਨ ਨੇ ਉਹ ਲੱਭਣੇ ਪੈਣਗੇ। ਮੇਰੀ ਸਰਕਾਰ ਨੂੰ ਇੱਕ ਗੁਜ਼ਾਰਿਸ਼ ਹੈ ਤੁਹਾਡੇ ਮੰਚ ਰਾਹੀਂ ਕਿ ਜਿੰਨਾ ਚਿਰ ਬੱਚਿਆਂ ਨੂੰ ਆਹਰੇ ਨਹੀਂ ਲਾਇਆ ਜਾਂਦਾ, ਜਿੰਨਾ ਚਿਰ ਬੱਚਿਆਂ ਨੂੰ ਕੰਮਕਾਰ, ਬੱਚਿਆਂ ਨੂੰ ਇੱਜ਼ਤ ਮਾਨ ਦੀ ਰੋਟੀ ਨਹੀਂ ਮਿਲਦੀ, ਸਭ ਤੋਂ ਜਿਹੜੀ ਪ੍ਰੈਫਰੈਂਸ ਹੈ ਉਹ ਰੁਜ਼ਗਾਰ ਦੀ।
ਪੁਲਿਸ ਦਾ ਪਹਿਲੇ ਦਿਨ ਤੋਂ ਹੀ ਐਕਸ਼ਨ ਬਹੁਤ ਵਧੀਆ ਰਿਹਾ। ਪੁਲਿਸ ਕਮਿਸ਼ਨਰ ਖੁਦ ਰਾਤ ਵੀ ਪਹੁੰਚੇ ਮੌਕੇ ਦੇ ਉੱਤੇ ਤੇ ਸਵੇਰੇ ਵੀ ਆਏ ਆ। ਨਾ ਕੋਈ ਆਮ ਆਦਮੀ ਦਾ ਜ਼ਿਲ੍ਹਾ ਪ੍ਰਧਾਨ, ਨਾ ਪੰਜਾਬ ਪ੍ਰਧਾਨ, ਨਾ ਮੁੱਖ ਮੰਤਰੀ ਸਾਹਿਬ, ਨਾ ਕੇਜਰੀਵਾਲ ਸਾਹਿਬ, ਕੋਈ ਵੀ ਨਹੀਂ ਇੱਥੇ ਆਇਆ। ਉਹਨਾਂ ਨੂੰ ਚਾਹੀਦਾ ਸੀ, ਜਿਸ ਲੋਕਾਂ ਨੇ ਤੁਹਾਨੂੰ ਬਦਲਾਅ ਵਾਸਤੇ ਚੁਣਿਆ, ਲੋਕਾਂ ਦੇ ਸੁੱਖ ਦੁੱਖ 'ਚ ਸ਼ਾਮਲ ਹੋਣ ਵਾਸਤੇ ਚੁਣਿਆ ਸੀ, ਲੋਕਾਂ ਦੇ ਸੁੱਖ ਦੁੱਖ 'ਚ ਸ਼ਾਮਲ ਹੋਵੋ।